ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਦੇਸ਼ ਅਤੇ ਦੁਨੀਆ ਦੇ ਵਿੱਚ ਪੂਰੇ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਅਸਥਾਨ ਦੇ, ਜਿਸ ਅਸਥਾਨ ਨੂੰ ਸ਼੍ਰੀ anandpursahib ਦਾ ਪਹਿਲਾ ਘਰ ਕਿਹਾ ਜਾਂਦਾ ਹੈ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ gurudwara ਗੁਰੂ ਕਾ ਮਹਿਲ ਭੋਰਾ ਸਾਹਿਬ। ਇਹ ਉਹ ਅਸਥਾਨ ਹੈ ਜਿਸ ਅਸਥਾਨ ਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਸ਼੍ਰੀ anandpursahib ਦੀ ਮੋੜੀ ਗੜਵਾਈ ਗਈ ਸੀ। anandpursahib ਦਾ ਪਹਿਲਾ ਨਾਂ ਚੱਕ ਮਾਤਾ ਨਾਨਕੀ ਸੀ, ਕਿਉਂਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਇਸਤਰੀ ਜਾਤੀ ਨੂੰ ਮਹੱਤਤਾ ਦਿੰਦਿਆਂ ਇਸ ਸ਼ਹਿਰ ਦਾ ਨਾਂ ਆਪਣੀ ਮਾਤਾ ਮਾਤਾ ਨਾਨਕੀ ਦੇ ਨਾਮ ਤੇ ਚੱਕ ਮਾਤਾ ਨਾਨਕੀ ਰੱਖਿਆ ਗਿਆ। ਉਪਰੰਤ ਇਹ ਸ਼ਹਿਰ ਸ਼੍ਰੀ anandpursahib ਦੇ ਵਜੋਂ ਦੇਸ਼ ਅਤੇ ਦੁਨੀਆ ਦੇ ਵਿੱਚ ਪ੍ਰਸਿੱਧ ਹੋਇਆ। ਸੋ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ gurudwara ਗੁਰੂ ਕਾ ਮਹਿਲ ਭੋਰਾ ਸਾਹਿਬ ਤੇ ਇਸ ਪੂਰੇ ਕੰਪਲੈਕਸ ਦੇ ਅੰਦਰ ਵੱਖ-ਵੱਖ ਗੁਰੂ ਘਰਾਂ ਦੇ। 19 ਜੂਨ 1665 ਈਸਵੀ ਨੂੰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਸ਼੍ਰੀ anandpursahib ਦੀ ਮੋੜੀ ਗੜਵਾਈ ਗਈ ਤੇ ਇਸ ਸ਼ਹਿਰ ਦੀ ਸਥਾਪਨਾ ਕੀਤੀ ਗਈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ gurudwara ਗੁਰੂ ਕਾ ਮਹਿਲ ਭੋਰਾ ਸਾਹਿਬ ਹੈ, ਜਿਸ ਨੂੰ ਸ਼੍ਰੀ anandpursahib ਦਾ ਪਹਿਲਾ ਘਰ ਵੀ ਕਿਹਾ ਜਾਂਦਾ ਹੈ। ਇਸ ਅਸਥਾਨ ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੁੰਦੀਆਂ ਨੇ ਤੇ ਖਾਸ ਤੌਰ ਤੇ ਇਸ ਅਸਥਾਨ ਦੇ ਥੱਲੇ gurudwara ਭੋਰਾ ਸਾਹਿਬ ਮੌਜੂਦ ਹੈ, ਉਹ ਅਸਥਾਨ ਜਿਸ ਅਸਥਾਨ ਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤਪ ਕਰਿਆ ਕਰਦੇ ਸਨ। ਸੋ ਜਦੋਂ 350 ਸਾਲਾ ਸ਼ਹੀਦੀ ਸਮਾਗਮ ਸ਼੍ਰੀ anandpursahib ਦੀ ਧਰਤੀ ਤੇ ਮਨਾਏ ਜਾ ਰਹੇ ਨੇ ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਹਨਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਇਸ ਪੂਰੇ ਕੰਪਲੈਕਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਗੁਰੂ ਘਰ ਜਿਹੜੇ ਇੱਥੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ gurudwara ਥੜਾ ਸਾਹਿਬ, ਜਿੱਥੇ ਸੰਗਤ ਜਿਹੜੀ ਨਤਮਸਤਕ ਹੋ ਰਹੀ ਹੈ। ਜੇਕਰ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਇਸ ਅਸਥਾਨ ਦੇ ਉੱਪਰ ਕਸ਼ਮੀਰੀ ਪੰਡਤ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਹੇਠ ਆਪਣੀ ਫਰਿਆਦ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਪੁੱਜੇ ਸਨ, ਕਿਉਂਕਿ ਉਸ ਸਮੇਂ ਜੇਕਰ ਔਰੰਗਜ਼ੇਬ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਮੁਲਕ ਦੇ ਵਿੱਚ ਔਰੰਗਜ਼ੇਬ ਦੀ ਹਕੂਮਤ ਸੀ ਤੇ ਔਰੰਗਜ਼ੇਬ ਦਾ ਜਿਹੜਾ ਤਸ਼ੱਦਦ ਸੀ ਉਹ ਕਸ਼ਮੀਰੀ ਪੰਡਤਾਂ ਦੇ ਉੱਪਰ ਕਿਤੇ ਨਾ ਕਿਤੇ ਢਹਿ ਰਿਹਾ ਸੀ। ਸੋ ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲ ਆਪਣੀ ਫਰਿਆਦ ਲੈ ਕੇ ਆਉਂਦੇ ਨੇ ਇਸੇ ਸਥਾਨ ਦੇ ਉੱਪਰ ਜਿੱਥੇ ਹੁਣ gurudwara ਥੜਾ ਸਾਹਿਬ ਸੁਸ਼ੋਭਿਤ ਹੈ। ਗੁਰੂ ਸਾਹਿਬ ਵੱਲੋਂ ਇੱਥੋਂ ਹੀ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਸ਼ਹਾਦਤ ਦੇਣ ਦੇ ਲਈ ਜਿਹੜੇ ਚਾਲੇ ਪਾਏ ਜਾਂਦੇ ਨੇ। ਸੋ ਇਤਿਹਾਸਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਤਿਹਾਸਕ ਪੱਖੋਂ ਮਹੱਤਵਪੂਰਨ ਸਥਾਨ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਨੇ। ਸੋ gurudwara ਥੜਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਉਸ ਤੋਂ ਬਾਅਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਹੋਰ ਬਹੁਤ ਹੀ ਇਤਿਹਾਸਕ ਮਹੱਤਤਾ ਵਾਲਾ ਜਿਹੜਾ ਸਥਾਨ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਜਿਹੜੇ ਸਾਹਿਬਜ਼ਾਦੇ ਨੇ ਉਹਨਾਂ ਦਾ ਜਨਮ ਹੋਇਆ ਸੀ। ਜਨਮ ਅਸਥਾਨ ਸਾਹਿਬਜ਼ਾਦੇ ਇਸ ਸਥਾਨ ਨੂੰ ਕਿਹਾ ਜਾਂਦਾ ਹੈ। ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਇਸੇ ਸਥਾਨ ਦੇ ਉੱਪਰ ਹੁੰਦਾ ਹੈ। ਇੱਥੇ ਵੀ ਜਿਹੜੀ ਸੰਗਤ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੀ ਉਹ ਨਤਮਸਤਕ ਹੁੰਦੀ ਹੈ। ਤੇ ਇੱਕ ਹੋਰ ਜਿਹੜਾ ਇੰਪੋਰਟੈਂਟ ਮਹੱਤਵਪੂਰਨ ਗੁਰਦੁਆਰਾ ਸਾਹਿਬ ਜਿੱਥੇ ਸੰਗਤ ਸ਼ਰਧਾ ਭਾਵ ਦੇ ਨਾਲ ਭਿੱਜੇ ਮਨ ਦੇ ਨਾਲ ਜਿਹੜਾ ਉਹ ਨਤਮਸਤਕ ਹੁੰਦੀ ਹੈ, ਗੁਰਦੁਆਰਾ ਦਮਦਮਾ ਸਾਹਿਬ, ਗੁਰਿਆਈ ਅਸਥਾਨ, ਪਾਤਸ਼ਾਹੀ ਦਸਵੀਂ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਦਿੱਲੀ ਦੇ ਚਾਂਦਨੀ ਚੌਂਕ ਲਈ ਚਾਲੇ ਪਾਣੇ ਕਰਦੇ ਨੇ, ਉਸ ਤੋਂ ਪਹਿਲਾਂ ਬਾਲ ਗੋਬਿੰਦ ਰਾਏ, ਜੋ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਬਣਦੇ ਨੇ, ਉਹਨਾਂ ਨੂੰ ਇਸੇ ਸਥਾਨ ਦੇ ਉੱਪਰ ਜਿਹੜੀ ਗੁਰਗੱਦੀ ਜਿਹੜੀ ਦਿੱਤੀ ਜਾਂਦੀ ਹੈ, ਉਹ ਗੁਰੂ ਬਣਾਏ ਜਾਂਦੇ ਨੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸੋ ਬੜਾ ਇੰਪੋਰਟੈਂਟ ਜਿਹੜਾ ਬੜਾ ਮਹੱਤਵਪੂਰਨ ਸਥਾਨ ਹੈ। ਇਸ ਸਥਾਨ ਦੇ ਉੱਪਰ ਵੀ ਗੁਰਦੁਆਰਾ ਸਾਹਿਬ ਜਿਹੜੇ ਸੁਸ਼ੋਭਿਤ ਹੈ ਤੇ ਇੱਥੇ ਜਿਹੜਾ ਸੰਗਤ ਹੈ ਉਹ ਨਤਮਸਤਕ ਹੁੰਦੀ ਹੈ। ਤੋਂ ਇਸ ਤੋਂ ਇਲਾਵਾ ਇੱਕ ਤੁਹਾਨੂੰ ਤਸਵੀਰ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਮਸੰਦਾਂ ਵਾਲਾ ਖੂਹ ਇਸ ਪੂਰੇ ਕੰਪਲੈਕਸ ਦੇ ਵਿੱਚ ਗੁਰਦੁਆਰਾ ਗੁਰੂ ਕਾ ਮਹਿਲ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ, ਜਿੱਥੇ ਬਾਕੀ ਦੇ ਜਿਹੜੇ ਗੁਰੂ ਘਰ ਨੇ ਉਹ ਬਹੁਤ ਇੰਪੋਰਟੈਂਸ ਰੱਖਦੇ ਨੇ ਸਿੱਖ ਧਰਮ ਦੇ ਵਿੱਚ, ਮਸੰਦਾਂ ਵਾਲਾ ਜਿਹੜਾ ਖੂਹ ਹੈ ਉਹ ਵੀ ਬਹੁਤ ਇੰਪੋਰਟੈਂਟ ਹੈ। ਸੋ ਸਾਡੀ ਇਸ ਖਾਸ ਪੇਸ਼ਕਸ਼ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਜੁੜੇ ਹੋਏ ਵੱਖ-ਵੱਖ ਸਥਾਨ ਜੋ anandpursahib ਤੇ ਕੀਰਤਪੁਰ ਸਾਹਿਬ ਵਿਖੇ ਮੌਜੂਦ ਨੇ, ਉਹਨਾਂ ਦੇ ਦਰਸ਼ਨ ਕਰਾਏ ਜਾਣ।
ਗੁਰੂ ਮਹਾਰਾਜ ਦੇ ਮੇਰੇ ਦਸਵੇਂ ਪਿਤਾ ਜੀ ਦਾ ਉਹਨਾਂ ਦਾ ਹੀ ਗੁਰਗੱਦੀ ਦਿਵਸ, ਗੁਰਿਆਈ ਦਿਵਸ ਹੈ 350 ਸਾਲਾਂ ਨਾਲ ਦੀ ਨਾਲ।
ਜੀ।
ਇੱਥੋਂ ਹੀ ਸਾਡੇ ਸਿੱਖ ਧਰਮ ਦੀ ਜਿਹੜੀ ਸੀ ਸ਼ੁਰੂਆਤ ਹੋਈ ਹੈ। ਸਿੱਖ ਧਰਮ ਦੀ ਗੁਰੂ ਨਾਨਕ ਦੇਵ ਜੀ ਤੋਂ ਹੀ ਮੁੱਢ ਤੋਂ ਹੀ ਸ਼ੁਰੂਆਤ ਹੋਈ ਹੈ, ਲੇਕਿਨ ਖਾਲਸਾ ਪੰਥ ਦੀ ਜੋ ਸਿਰਜਣਾ ਹੈ ਉਹ ਇਸ ਧਰਤੀ ਤੋਂ ਗੁਰੂ ਮਹਾਰਾਜ ਨੇ ਖਾਲਸੇ ਨੂੰ ਸਿਰਜ ਕੇ ਜਿਹੜਾ ਸਾਨੂੰ ਸਿੱਖੀ ਦੀ ਪਹਿਚਾਣ ਦਿੱਤੀ ਹੈਗੀ ਹੈ।
ਖਾਲਸਾ ਪੰਥ
ਅਤੇ ਅਸੀਂ ਗੁਰੂ ਮਹਾਰਾਜ ਦੇ ਕੋਟਿ ਕੋਟਿ ਧੰਨਵਾਦ ਹੈ ਜਿਨ੍ਹਾਂ ਨੇ ਇਸ ਧਰਮ ਦੀ ਰੱਖਿਆ ਵਾਸਤੇ ਆਪਣੇ ਪੂਰੇ ਸਰਬੰਸ ਦਾ ਬਲੀਦਾਨ ਦਿੱਤਾ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਹਿੰਦ ਦੀ ਚਾਦਰ, ਜਿਨ੍ਹਾਂ ਨੇ ਆਪਣਾ ਬਲੀਦਾਨ ਦੇ ਕੇ ਪੂਰੇ ਭਾਰਤ ਵਰਸ਼ ਦੀ ਜੋ ਹੈ ਚਾਦਰ ਦੀ ਰੱਖਿਆ ਕੀਤੀ, ਧਰਮ ਦੀ ਰੱਖਿਆ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਪਰਿਵਾਰ ਨਾਲ ਆਇਆ। ਮੈਂ ਐਕਚੁਅਲੀ ਜੋਬ ਕਰਦਾ ਬੈਂਗਲੌਰ ਵਿੱਚ ਅਤੇ ਮੈਂ ਮਤਲਬ ਛੁੱਟੀਆਂ 'ਚ ਆਇਆ ਸੀਗਾ ਅਤੇ ਸਾਡੀ ਮਤਲਬ ਮਨ ਦੀ ਮੁਰਾਦ ਸੀਗੀ ਕਿ ਆਪਾਂ ਗੁਰੂ ਘਰ ਆਈਏ, ਕਿਉਂਕਿ 350 ਸਾਲਾਂ ਆ ਰਿਹਾ ਸ਼ਹੀਦੀ ਗੁਰਪੁਰਬ ਅਤੇ ਆਪਾਂ ਚਾਹੁੰਦੇ ਸੀ ਕਿ ਆਪਾਂ ਗੁਰੂ ਘਰ ਆਈਏ, ਕਿਉਂਕਿ ਗੁਰੂ ਜੀ ਨੇ ਸਾਡੇ ਧਰਮ ਵਾਸਤੇ, ਸਾਡੇ ਧਰਮ ਲਈ ਪਲੱਸ ਦੂਜੇ ਧਰਮ ਨੂੰ ਬਚਾਉਣ ਵਾਸਤੇ ਸ਼ਹਾਦਤ ਕੀਤੀ, ਜਿਸ ਕਰਕੇ ਅਸੀਂ ਸਭ ਇੱਥੇ ਆਏ ਹਾਂ, ਉਹਨਾਂ ਦੇ ਨਤਮਸਤਕ ਹੋਏ ਹਾਂ।
ਜੀ।
ਅਤੇ ਮੈਂ ਆਹੀ ਚਾਹੁੰਦਾ ਵਾਂ ਕਿ ਮਤਲਬ ਜਿਵੇਂ ਮੈਂ ਇਸ ਪੀੜ੍ਹੀ 'ਚ ਆਇਆ ਵਾਂ, ਮੈਂ ਚਾਹੁੰਦਾ ਕਿ ਸਾਡੀ ਇਸ ਤਰ੍ਹਾਂ ਹੀ ਆਉਣ ਵਾਲੀ ਪੀੜ੍ਹੀ ਵੀ ਗੁਰੂ ਘਰ ਆਵੇ, ਆਪਣੇ ਜਿਹੜੇ ਧਰਮ ਨਾਲ ਜੋ ਵੀ ਸਾਡੇ ਰਿਲੀਜਨ ਨਾਲ ਜੋ ਵੀ ਇਹੋ ਜਿਹੇ ਸਥਾਨ ਹੈਗੇ ਨੇ, ਉੱਥੇ ਜ਼ਰੂਰ ਆ ਕੇ ਦਰਸ਼ਨ ਕਰਨ, ਤਾਂ ਕਿ ਉਹਨਾਂ ਨੂੰ ਵੀ ਜਾਗਰੂਕਤ ਹੋਣ ਕਿ ਸਾਡੇ ਗੁਰੂਆਂ ਨੇ ਸ਼ਹਾਦਤਾਂ ਕੀਤੀਆਂ ਨੇ ਅਤੇ ਕਿਸ ਤਰ੍ਹਾਂ ਆਪਾਂ ਧਰਮ ਨੂੰ ਲੈ ਕੇ ਆਏ ਹਾਂ ਅਤੇ ਆਪਾਂ ਕਿਸ ਤਰ੍ਹਾਂ ਇਹਨੂੰ ਧਰਮ ਨੂੰ ਨਿਭਾਈਏ।
ਜੀ।
ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ anandpursahib ਆਈਦਾ ਹੁੰਦਾ ਵਾ, ਪਰ ਇੱਥੇ ਕਦੀ ਨਹੀਂ ਆਏ ਹੈਗੇ। ਅਸੀਂ ਆਏ ਸੀ ਅਤੇ ਇੱਧਰ ਬੋਰਡ ਲੱਗਾ ਦੇਖਿਆ ਅਤੇ ਅਸੀਂ ਇੱਧਰ ਆਏ, ਪਹਿਲੀ ਵਾਰੀ ਆਏ ਅਤੇ ਬਹੁਤ ਹੀ ਮਤਲਬ ਕਿ ਵਧੀਆ ਲੱਗਾ ਇੱਥੇ ਆ ਕੇ। ਮੈਂ anandpursahib ਆਇਆ, 5-6 ਵਾਰੀ ਆਇਆ, ਸ਼ਾਇਦ ਜ਼ਿਆਦਾ ਹੀ ਆਇਆ ਵਾਂ, ਪਰ ਇੱਧਰ ਗੁਰੂ ਸਾਹਿਬ ਨੇ ਬੁਲਾ ਲਿਆ ਇੱਕਦਮ ਅਤੇ ਅਸੀਂ ਇੱਧਰ ਆ ਗਏ ਹਾਂ। ਇਹੀ ਆਪਾਂ anandpursahib ਖਾਲਸਾ ਦੀ ਜਿਹੜੀ ਸਿਰਜਣਾ ਹੋਈ ਸੀ, ਇੱਥੇ ਹੀ ਹੋਈ ਸੀ ਜੀ। ਅਤੇ ਹਰ ਪੰਜਾਬ ਤੋਂ ਸਾਰਿਆਂ ਨੂੰ, ਹਰ ਦੇਸ਼ ਦੇ ਇੱਥੇ ਆਉਣਾ ਚਾਹੀਦਾ, ਜੋ ਮੁੜ ਤੋਂ ਜੋ ਮਤਲਬ ਇੱਥੋਂ ਹੀ ਖਾਲਸਾ ਦੀ ਸਿਰਜਣਾ ਹੋਈ ਸੀ। ਹਾਂਜੀ, ਅਤੇ ਬਹੁਤ ਵਧੀਆ ਲੱਗਾ ਇੱਥੇ ਆ ਕੇ। gurudwara ਸੀਸਗੰਜ ਸਾਹਿਬ ਹੈ ਅਤੇ gurudwara ਭੋਰਾ ਸਾਹਿਬ। ਹਾਂਜੀ।
ਇਹ ਹੈ ਜੀ gurudwara ਗੁਰੂ ਕੇ ਮਹਿਲ, gurudwara ਭੋਰਾ ਸਾਹਿਬ, ਜਿਸ ਸਥਾਨ ਤੇ ਨੌਵੇਂ ਪਾਤਸ਼ਾਹ ਸਾਹਿਬ Sri Guru Tegh Bahadur Sahib Ji ਆਏ, ਨੀਂਹ ਪੱਥਰ ਰੱਖਿਆ, ਇੱਥੇ ਉਹਨਾਂ ਨੇ ਆਪਣਾ ਘਰ ਵਸਾਣਾ ਕੀਤਾ, ਜਿੱਥੇ ਉਹਨਾਂ ਦਾ ਸਾਰਾ ਪਰਿਵਾਰ ਵਿਚਰਿਆ। ਜਿਸ ਸਥਾਨ ਦੇ ਉੱਪਰ ਤੁਸੀਂ ਮੱਥਾ ਟੇਕਦੇ ਹੋ, ਨੀਚੇ gurudwara ਭੋਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਸੰਗਤਾਂ ਦਰਸ਼ਨ ਕਰਦੀਆਂ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਉਸ ਦੇ ਨਾਲ ਹੀ ਅਸਥਾਨ gurudwara ਥੜਾ ਸਾਹਿਬ ਹੈ, ਜਿੱਥੋਂ ਕਸ਼ਮੀਰੀ ਪੰਡਤਾਂ ਦੀ ਸਹਾਇਤਾ ਲਈ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਜੀ ਦਿੱਲੀ ਚਾਂਦਨੀ ਚੌਂਕ ਵਿੱਚ ਜਾ ਕੇ ਸ਼ਹਾਦਤ ਬਲੀਦਾਨ ਦਿੱਤਾ। ਉਸ ਦੇ ਨਾਲ ਹੀ gurudwara ਸਾਹਿਬ ਦੀ ਯਾਦ ਬਣਾਈ ਹੋਈ ਹੈ ਛੋਟੇ ਸਾਹਿਬਜ਼ਾਦਿਆਂ ਦੀ, ਜਿੱਥੇ ਕਿ ਬਾਬਾ ਜੁਝਾਰ ਸਿੰਘ ਜੀ, ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਤਿੰਨਾਂ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਵੱਡੇ ਸਾਹਿਬਜ਼ਾਦੇ ਦਾ gurudwara ਪਾਉਂਟਾ ਸਾਹਿਬ ਹੋਇਆ। ਉਸ ਦੇ ਨਾਲ ਹੀ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਨੂੰ ਗੁਰਿਆਈ ਗੱਦੀ ਦਿੱਤੀ ਗਈ, ਉੱਥੇ ਤਿਲਕ ਲਗਾਇਆ ਗਿਆ, ਉਹ ਵੀ ਅਸਥਾਨ gurudwara ਦਮਾ ਸਾਹਿਬ ਇੱਥੇ ਸੁਸ਼ੋਭਿਤ ਹੈ। ਉਸ ਦੇ ਨਾਲ ਹੀ ਮਛੰਦਾਂ ਵਾਲਾ ਖੂਹ ਹੈ, ਜੋ ਕਿ ਉਹ ਵੀ ਯਾਦਗਾਰ ਵਿੱਚ ਇੱਥੇ ਸੁਸ਼ੋਭਿਤ ਹੈ। ਇਹ ਹੈ ਗੁਰੂ ਕੇ ਮਹਿਲ gurudwara ਭੋਰਾ ਸਾਹਿਬ। ਸੰਗਤਾਂ ਨੂੰ ਹੋਰ ਵੀ ਅਪੀਲ ਕੀਤੀ ਜਾਂਦੀ ਹੈ, ਜੋ ਕਿ ਨੌਵੇਂ ਪਾਤਸ਼ਾਹ ਸਾਹਿਬ Sri Guru Tegh Bahadur Sahib Ji ਦਾ ਸ਼ਤਾਬਦੀ ਆ ਰਹੀ ਹੈ, ਉਸ ਸਬੰਧ ਵਿੱਚ ਜੋ ਵੀ ਨਗਰ ਕੀਰਤਨ ਆ ਰਹੇ ਨੇ, ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਸੰਗਤਾਂ ਨੂੰ ਅਪੀਲ ਹੈ ਕਿ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਵੱਧ ਤੋਂ ਵੱਧ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਗਤਾਂ ਨੂੰ ਅਪੀਲ ਹੈ ਕਿ ਜਦੋਂ ਵੀ ਪਤਾ ਲੱਗਦਾ ਕੋਈ ਨਗਰ ਕੀਰਤਨ ਆ ਰਿਹਾ, ਵੱਧ ਚੜ੍ਹ ਕੇ ਉਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਰਾਹੀਂ ਅਸੀਂ ਤੁਹਾਡੇ ਨਾਲ gurudwara ਗੁਰੂ ਕਾ ਮਹਿਲ ਭੋਰਾ ਸਾਹਿਬ, ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਨਿਵਾਸ ਸਥਾਨ ਹੈ, ਉਸ ਦੇ ਇਤਿਹਾਸ ਦੀ ਸਾਂਝ ਪਾਈ ਤੇ ਤੁਹਾਨੂੰ ਵੱਖ-ਵੱਖ ਗੁਰੂ ਘਰ ਜੋ ਇਸ ਕੰਪਲੈਕਸ ਦੇ ਵਿੱਚ ਬਣੇ ਹਨ, ਉਹਨਾਂ ਦੇ ਦਰਸ਼ਨ ਕਰਾਏ। ਇਸੇ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਤੁਹਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸੰਬੰਧਿਤ ਜਿਹੜੇ ਜਿਹੜੇ ਇਤਿਹਾਸਕ ਸਥਾਨ ਸ਼੍ਰੀ anandpursahib ਤੇ ਕੀਰਤਪੁਰ ਸਾਹਿਬ ਵਿਖੇ ਸੁਸ਼ੋਭਿਤ ਹਨ, ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਖਾਸ ਪੇਸ਼ਕਸ਼ ਪਸੰਦ ਆਈ ਹੋਵੇਗੀ। BS Chana, PTC News, Shri Anandpur Sahib.